Shri Akal Takht Sahib ਦੇ ਪੰਜ ਪਿਆਰਿਆਂ ਨੇ ਪਟਨਾ ਸਾਹਿਬ ਦੇ ਹੁਕਮਨਾਮੇ ਨੂੰ ਦੱਸਿਆ ਗੈਰ ਵਾਜਿਬ, ਕਿਹਾ ਸਿੱਖਾਂ ਲਈ ਸਰਵਉੱਚ ਹੈ ਸ਼੍ਰੀ ਅਕਾਲ ਤਖਤ ਸਾਹਿਬ, ਸਾਰੀ ਕੌਮ ਨੂੰ ਪ੍ਰਵਾਨ ਹੁੰਦੇ ਨੇ ਫੈਸਲੇ, ਪਟਨਾ ਸਾਹਿਬ ਦਾ ਫੈਸਲਾ ਪੰਥਕ ਏਕਤਾ ਨੂੰ ਢਾਹ ਲਾਉਣ ਵਾਲਾ। Operation Sindoor ਤੇ PM ਮੋਦੀ ਨੇ ਭਰੀ ਹੁੰਕਾਰ, ਬੀਕਾਨੇਰ ਚ ਬੋਲੇ 22 ਮਿੰਟਾਂ ਚ ਲਿਆ 22 ਅਪ੍ਰੈਲ ਦਾ ਬਦਲਾ, ਤਿੰਨ ਫੌਜਾਂ ਦੇ ਚੱਕਰਵਿਊ 'ਚ ਪਾਕਿਸਤਾਨ ਨੇ ਟੇਕੇ ਗੋਡੇ। ਈਡੀ ਤੇ ਸੁਪਰੀਮ ਕੋਰਟ ਦੀ ਸਖਤ ਟਿੱਪਣੀ, ਤਾਮਿਲਨਾਡੂ ਨਾਲ ਜੁੜੇ ਕੇਸ 'ਚ ਸੀਜੇਆਈ ਗਵਈ ਬੋਲੇ ਸਾਰੀਆਂ ਹੱਦਾਂ ਪਾਰ ਕਰ ਰਹੀ ਈਡੀ, ਸੰਘੀ ਢਾਂਚੇ ਨੂੰ ਕਰ ਰਹੀ ਹੈ ਤਬਾਹ। ਨੰਗਲ ਡੈਮ ਤੇ ਸੀਆਈਐਸਐਫ ਲਾਏ ਜਾਣ ਤੇ ਭੜਕੇ ਮੁੱਖ ਮੰਤਰੀ ਮਾਨ, ਬੋਲੇ ਕੀ ਪਾਣੀ ਚੋਰੀ ਕਰਨ ਲਈ ਲਾਈ ਸੀਆਈਐਸਐਫ, ਕਿਸੇ ਵੀ ਹਾਲਤ 'ਚ ਬਾਹਰ ਨਹੀਂ ਜਾਣ ਦੇਵਾਂਗੇ ਪੰਜਾਬ ਦਾ ਪਾਣੀ। ਹਰਿਆਣਾ ਦੇ ਮੁੱਖ ਮੰਤਰੀ ਦੀ ਸੀਐਮ ਮਾਨ ਨੂੰ ਸਲਾਹ, ਨਾਇਬ ਸੈਣੀ ਬੋਲੇ ਪਾਣੀ ਤੇ ਨਾ ਹੋਵੇ ਸਿਆਸਤ, ਗੁਰੂਆਂ ਦੀਆਂ ਸਿੱਖਿਆਵਾਂ ਦੀ ਪਾਲਣਾ ਕਰਨ Bhagwant Mann. Land pooling scheme ਨੂੰ ਲੈ ਕੇ ਮਾਨ ਸਰਕਾਰ ਦਾ ਅਕਾਲੀ ਦਲ ਅਤੇ ਕਾਂਗਰਸ ਤੇ ਇਲਜ਼ਾਮ, ਕਿਹਾ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ ਵਿਰੋਧੀ, ਕਿਸੇ ਵੀ ਕਿਸਾਨ ਤੋਂ ਜ਼ਬਰਦਸਤੀ ਨਹੀਂ ਲਈ ਜਾਏਗੀ ਜ਼ਮੀਨ, 4 ਤੋਂ 5 ਗੁਣਾ ਮਿਲੇਗੀ ਵੱਧ ਕੀਮਤ। ਜਾਸੂਸੀ ਦੇ ਇਲਜ਼ਾਮਾਂ 'ਚ ਘਿਰੀ ਹਰਿਆਣਾ ਦੀ ਜੋਤੀ ਦੀ ਅੱਜ ਕੋਰਟ 'ਚ ਪੇਸ਼ੀ, ਸਖਤ ਸੁਰੱਖਿਆ ਹੇਠ ਹਿਸਾਰ ਕੋਰਟ 'ਚ ਪੇਸ਼ ਕਰੇਗੀ ਪੁਲਿਸ, ਐਨਆਈਏ ਸਮੇਤ ਹੋਰ ਕੇਂਦਰੀ ਏਜੰਸੀਆਂ ਜੋਤੀ ਤੋਂ ਕਰ ਚੁੱਕੀਆਂ ਨੇ ਪੁੱਛਗਿੱਛ। ਗੁਰਦਾਸਪੁਰ ਦੇ ਪਿੰਡ ਦੋਸਤਪੁਰ 'ਚ ਪੁਲਿਸ ਤੇ ਬਦਮਾਸ਼ਾਂ ਵਿਚਾਲੇ ਮੁੱਠਭੇੜ, ਮੁਲਜ਼ਮ ਨੇ ਪੁਲਿਸ ਤੇ ਚਲਾਈ ਗੋਲੀ, ਜਵਾਬੀ ਫਾਇਰਿੰਗ 'ਚ ਬਦਮਾਸ਼ ਜ਼ਖਮੀ। ਫਿਰੋਜ਼ਪੁਰ 'ਚ ਵੱਡੇ ਨਾਰਕੋ ਹਵਾਲਾ ਨੈਕਸਸ ਦਾ ਪਰਦਾਫਾਸ਼, 2.75 ਕਿਲੋ ਹੈਰੋਇਨ ਸਮੇਤ 3 ਮੁਲਜ਼ਮ ਗ੍ਰਿਫਤਾਰ, 25 ਲੱਖ ਤੋਂ ਵੱਧ ਦੀ ਡਰੱਗ ਮਨੀ ਵੀ ਜ਼ਬਤ। ਕੁਰੂਕਸ਼ੇਤਰ 'ਚ ਹਰਿਆਣਾ ਬੀਜੇਪੀ ਨੇ ਕੱਢੀ ਤਿਰੰਗਾ ਯਾਤਰਾ, ਮੁੱਖ ਮੰਤਰੀ ਨਾਇਬ ਸੈਣੀ ਦੀ ਅਗਵਾਈ 'ਚ ਪੈਦਲ ਮਾਰਚ, Operation Sindoor ਨੂੰ ਲੈ ਕੇ ਫੌਜ ਨੂੰ ਕੀਤਾ ਸਲੂਟ। ਸਤਿ ਸ਼੍ਰੀ ਅਕਾਲ, news18 punjab ਹਰਿਆਣਾ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ। ਸਭ ਤੋਂ ਪਹਿਲਾਂ ਜ਼ਿਕਰ Operation Sindoor ਦਾ, ਜਿਸ ਤੇ ਪ੍ਰਧਾਨ ਮੰਤਰੀ ਮੋਦੀ ਇੱਕ ਵਾਰੀ ਫਿਰ ਬੋਲੇ ਨੇ ਔਰ ਪੀਐਮ ਨੇ ਕਿਹਾ ਹੈ ਕਿ 22 ਮਿੰਟਾਂ ਦੇ ਵਿੱਚ ਅਸੀਂ 22 ਅਪ੍ਰੈਲ ਦਾ ਬਦਲਾ ਲੈ ਲਿਆ। ਪ੍ਰਧਾਨ ਮੰਤਰੀ ਨੇ ਕਿਹਾ ਕਿ 22 ਮਿੰਟਾਂ 'ਚ ਅੱਤਵਾਦੀਆਂ ਦੇ 9 ਟਿਕਾਣੇ ਤਬਾਹ ਕਰ ਦਿੱਤੇ ਗਏ। ਉਹਨਾਂ ਕਿਹਾ ਕਿ ਮੋਦੀ ਦਾ ਦਿਮਾਗ ਜ਼ਰੂਰ ਠੰਡਾ ਹੈ ਪਰ ਲਹੂ ਬਹੁਤ ਗਰਮ ਹੈ। ਉਹਨਾਂ ਕਿਹਾ ਕਿ ਮੋਦੀ ਦੀਆਂ ਨਸਾਂ 'ਚ ਲਹੂ ਨਹੀਂ, ਗਰਮ ਸਿੰਦੂਰ ਵਹਿ ਰਿਹਾ ਹੈ। ਕਾਫੀ ਜੋਸ਼ੀਲਾ ਭਾਸ਼ਣ ਦਿੱਤਾ ਗਿਆ, ਖਾਸ ਕਰਕੇ ਪਾਕਿਸਤਾਨ ਨੂੰ ਲੈ ਕੇ PM Modi ਕਾਫੀ ਤਲਖੀ ਦੇ ਵਿੱਚ ਨਜ਼ਰ ਆਏ ਔਰ ਉਹਨਾਂ ਕਿਹਾ ਕਿ ਜਿਸ ਤਰੀਕੇ ਦਾ ਜਵਾਬ ਪਾਕਿਸਤਾਨ ਨੂੰ ਦਿੱਤਾ ਗਿਆ, ਉਸ ਨੂੰ ਸਮਝ ਆ ਗਈ ਹੋਣੀ ਹੈ। ਅਗਲੀ ਖਬਰ ਦਾ ਰੁਖ ਕਰਦੇ ਹਾਂ। ਸ਼੍ਰੀ ਅਕਾਲ ਤਖਤ ਸਾਹਿਬ ਦੇ ਪੰਜ ਪਿਆਰਿਆਂ ਦਾ ਇੱਕ ਵੱਡਾ ਹੁਕਮਨਾਮਾ ਆਇਆ ਹੈ ਔਰ ਉਹਨਾਂ ਨੇ ਪਟਨਾ ਸਾਹਿਬ ਦੇ ਪੰਜ ਪਿਆਰਿਆਂ ਦੇ ਹੁਕਮਨਾਮੇ ਨੂੰ ਗੈਰ ਵਾਜਿਬ ਦੱਸਿਆ ਹੈ। ਉਹਨਾਂ ਕਿਹਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਸਿੱਖਾਂ ਦੇ ਲਈ ਸਰਵਉੱਚ ਹੈ ਔਰ ਉਹਨਾਂ ਕਿਹਾ ਕਿ ਇਹ ਗੈਰ ਸਿਧਾਂਤਕ ਤੇ ਗੈਰ ਵਾਜਿਬ ਹੁਕਮਨਾਮਾ ਹੈ ਜੋ ਤਖਤ ਸ੍ਰੀ ਪਟਨਾ ਸਾਹਿਬ ਦੇ ਪੰਜ ਪਿਆਰਿਆਂ ਵੱਲੋਂ ਸੁਣਾਇਆ ਗਿਆ। ਉਹਨਾਂ ਕਿਹਾ ਕਿ ਸ੍ਰੀ ਅਕਾਲ ਤਖਤ ਸਾਹਿਬ ਤੇ ਹੋਏ ਫੈਸਲੇ ਕੌਮ ਨੂੰ ਪ੍ਰਵਾਨ ਹੁੰਦੇ ਨੇ। ਪਟਨਾ ਸਾਹਿਬ ਦਾ ਫੈਸਲਾ ਪੰਥਕ ਏਕਤਾ ਨੂੰ ਢਾਹ ਲਾਉਣ ਵਾਲਾ ਹੈ, ਸਿੱਖਾਂ ਦੇ ਅਕਸ ਨੂੰ ਢਾਹ ਲਾਉਣ ਵਾਲਾ ਹੈ।
ਤਖਤ ਸ੍ਰੀ ਹਰਿਮੰਦਰ ਜੀ।
ਇਸ ਦੇ ਨਾਲ ਨਾਲ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਪੰਜ ਪਿਆਰਿਆਂ ਵੱਲੋਂ ਵੀ ਪਟਨਾ ਸਾਹਿਬ ਦੇ ਫੈਸਲੇ ਨੂੰ ਗਲਤ ਦੱਸਿਆ ਗਿਆ ਹੈ। ਦਰਅਸਲ ਕੱਲ ਪਟਨਾ ਸਾਹਿਬ ਦੇ ਪੰਜ ਪਿਆਰਿਆਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦਾ ਆਦੇਸ਼ ਰੱਦ ਕੀਤਾ ਸੀ ਅਤੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਤੇ ਗਿਆਨੀ ਟੇਕ ਸਿੰਘ ਧਨੌਲਾ ਨੂੰ ਤਨਖਾਹੀਆ ਤੱਕ ਕਰਾਰ ਦੇ ਦਿੱਤਾ ਸੀ। ਪੰਜ ਪਿਆਰਿਆਂ ਨੇ ਸੁਖਬੀਰ ਸਿੰਘ ਬਾਦਲ ਨੂੰ ਵੀ ਪਟਨਾ ਸਾਹਿਬ ਤਲਬ ਕੀਤਾ ਹੈ। ਰਣਜੀਤ ਸਿੰਘ ਗੌਰੇ ਮਸਕੀਨ ਨੂੰ ਦੋਸ਼ ਮੁਕਤ ਕੀਤੇ ਜਾਣ ਤੇ ਇਹ ਸਾਰਾ ਵਿਵਾਦ ਹੋਇਆ। ਸ਼੍ਰੀ ਅਕਾਲ ਤਖਤ ਸਾਹਿਬ ਤੋਂ ਰਣਜੀਤ ਸਿੰਘ ਗੌਰੇ ਮਸਕੀਨ ਨੂੰ ਦੋਸ਼ ਮੁਕਤ ਕੀਤਾ ਗਿਆ, ਜਿਸ ਤੋਂ ਬਾਅਦ ਪੰਜ ਪਿਆਰੇ ਜਿਹੜੇ ਪਟਨਾ ਸਾਹਿਬ ਦੇ ਪੰਜ ਪਿਆਰੇ ਸੀ, ਉਹਨਾਂ ਨੇ ਆ ਕੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੂੰ ਹੀ ਤਨਖਾਹੀਆ ਕਰਾਰ ਦੇ ਦਿੱਤਾ ਔਰ ਉਹਨਾਂ ਨੇ ਇਲਜ਼ਾਮ ਲਾਏ ਕਿ ਪਟਨਾ ਸਾਹਿਬ ਦੀ ਮਰਿਆਦਾ ਨੂੰ ਢਾਹ ਲਾਈ ਗਈ ਹੈ, ਤਖਤ ਸ੍ਰੀ ਪਟਨਾ ਸਾਹਿਬ ਦੀ ਮਰਿਆਦਾ ਨੂੰ ਢਾਹ ਲਾਈ ਗਈ ਹੈ। ਇਹ ਗੱਲ ਪਟਨਾ ਸਾਹਿਬ ਦੇ ਪੰਜ ਪਿਆਰਿਆਂ ਵੱਲੋਂ ਕਹੀ ਗਈ, ਪਰ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਦੇ ਪੰਜ ਪਿਆਰਿਆਂ ਨੇ ਕਿਹਾ ਕਿ ਅਕਾਲ ਤਖਤ ਸਾਹਿਬ ਸਰਵਉੱਚ ਹੈ ਔਰ ਇਸ ਕਰਕੇ ਪਟਨਾ ਸਾਹਿਬ ਦੇ ਉਹਨਾਂ ਦੇ ਪੰਜ ਪਿਆਰਿਆਂ ਦਾ ਹੁਕਮਨਾਮਾ ਗੈਰ ਵਾਜਿਬ ਤੇ ਗੈਰ ਸਿਧਾਂਤਕ ਹੈ।
ਜੀ ਕੀ ਫਤਿਹ। ਅਕਾਲ ਤਖਤ ਸਾਹਿਬ ਤੋਂ ਹੋਏ ਫੈਸਲਿਆਂ ਨੂੰ ਸਮੁੱਚੀ ਨਾਨਕ ਨਾਮ ਲੇਵਾ ਸੰਗਤ ਸਵੀਕਾਰ ਕਰਦੀ ਹੈ। ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਦੇ ਗ੍ਰੰਥੀ ਸਿੰਘਾਂ ਵੱਲੋਂ ਮਿਤੀ 21/5/2025 ਨੂੰ ਜੋ ਫੈਸਲਾ ਕੀਤਾ ਗਿਆ ਹੈ, ਉਹ ਪੰਥਕ ਏਕਤਾ ਨੂੰ ਢਾਹ ਲਗਾਉਣ ਵਾਲਾ ਹੈ ਅਤੇ ਸਿੱਖ ਕੌਮ ਦਾ ਅਕਸ ਖਰਾਬ ਕਰਨ ਵਾਲਾ ਹੈ, ਜੋ ਗੈਰ ਸੰਵਿਧਾਨਿਕ ਤੇ ਗੈਰ ਵਾਜਬ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਮਿਤੀ 22 ਮਈ 2025 ਦਿਨ ਵੀਰਵਾਰ ਨੂੰ ਤਖਤ ਸ੍ਰੀ ਕੇਸਗੜ੍ਹ ਸਾਹਿਬ ਸ੍ਰੀ ਅਨੰਦਪੁਰ ਸਾਹਿਬ ਦੇ ਪੰਜ ਪਿਆਰੇ ਸਾਹਿਬਾਨ ਵੱਲੋਂ ਵਿਸ਼ੇਸ਼ ਵਿਚਾਰ ਕਰਕੇ ਇਹ ਫੈਸਲਾ ਕੀਤਾ ਹੈ ਕਿ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਵੱਲੋਂ ਸਥਾਪਿਤ ਸ੍ਰੀ ਅਕਾਲ ਤਖਤ ਸਾਹਿਬ ਪੰਜਾਂ ਤਖਤਾਂ ਸਾਹਿਬ ਵਿੱਚੋਂ ਸਰਬਉੱਚ ਹੈ। ਸ੍ਰੀ ਅਕਾਲ ਤਖਤ ਸਾਹਿਬ ਤੋਂ ਹੁੰਦੇ ਆਦੇਸ਼ ਤੇ ਫੈਸਲੇ ਪੰਜੇ ਤਖਤਾਂ ਸਾਹਿਬਾਨਾਂ ਦੇ ਸਮੁੱਚੇ ਸਿੱਖ ਜਗਤ ਉੱਪਰ ਲਾਗੂ ਹੁੰਦੇ ਹਨ। ਸ੍ਰੀ ਅਕਾਲ ਤਖਤ ਸਾਹਿਬ ਤੋਂ ਜਾਰੀ ਆਦੇਸ਼ਾਂ ਅਤੇ ਹੁਕਮ ਅਦੂਲੀ ਕਰਨਾ ਤੇ ਇਹਨਾਂ ਨੂੰ ਚੁਣੌਤੀ ਦੇਣਾ ਗੁਰੂ ਸਿਧਾਂਤ ਅਤੇ ਪੰਥਕ ਰਹੁ ਰੀਤਾਂ ਤੇ ਪਰੰਪਰਾ ਦੀ ਉਲੰਘਣਾ ਹੈ, ਜਿਸ ਨੂੰ ਪ੍ਰਵਾਨ ਨਹੀਂ ਕੀਤਾ ਜਾ ਸਕਦਾ। ਸਮੁੱਚੇ ਸਿੱਖ ਜਗਤ ਨੂੰ ਹਮੇਸ਼ਾ ਹੀ ਇਕਜੁੱਟਤਾ ਨੂੰ ਮੁੱਖ ਰੱਖਦਿਆਂ ਹੋਇਆਂ ਹੀ ਕਾਰਜ ਕਰਨੇ ਚਾਹੀਦੇ ਹਨ। ਜੋ ਤਖਤ ਸ੍ਰੀ ਪਟਨਾ ਸਾਹਿਬ ਤੋਂ ਪੰਜ ਗ੍ਰੰਥੀ ਸਿੰਘ ਸਾਹਿਬਾਨ ਵੱਲੋਂ ਜੋ ਸ੍ਰੀ ਅਕਾਲ ਤਖਤ ਸਾਹਿਬ ਦੇ ਮਿਤੀ 21 ਮਈ 2025 ਦੇ ਆਦੇਸ਼ਾਂ ਨੂੰ ਚੁਣੌਤੀ ਦਿੱਤੀ ਗਈ ਹੈ, ਇਹ ਗੈਰ ਸੰਵਿਧਾਨਕ ਅਤੇ ਗੈਰ ਅਧਿਕਾਰਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਿਰਫ ਮੰਦਭਾਗਾ ਹੀ ਨਹੀਂ, ਸਗੋਂ ਪੰਥ ਵਿੱਚ ਪਾੜਾ ਪਾਉਣ ਵਾਲਾ ਹੈ। ਸਿੱਖ ਰਹਿਤ ਮਰਿਆਦਾ ਦੇ ਪੰਨਾ ਨੰਬਰ 32 ਦੇ ਸਿਰਲੇਖ ਨੰਬਰ 4 ਦੇ ਮੁਤਾਬਕ ਕਿਸੇ ਵੀ ਸਵਾਲ ਉੱਤੇ ਕੇਵਲ ਮਤਾ ਹੋ ਸਕਦਾ ਹੈ ਅਤੇ ਸਿਰਲੇਖ ਨੰਬਰ 5 ਮੁਤਾਬਕ ਸਥਾਨਕ ਗੁਰਸੰਗਤਾਂ ਦੇ ਫੈਸਲਿਆਂ ਦੀ ਅਪੀਲ ਸ੍ਰੀ ਅਕਾਲ ਤਖਤ ਸਾਹਿਬ ਪਾਸ ਹੀ ਹੋ ਸਕਦੀ ਹੈ, ਨਾ ਕਿ ਕੋਈ ਵੱਖਰਾ ਹੁਕਮਨਾਮਾ ਜਾਰੀ ਕੀਤਾ ਜਾਵੇ। ਜੇਕਰ ਸਥਾਨਕ ਸੰਗਤ ਨੂੰ ਕਿਸੇ ਵੀ ਫੈਸਲੇ ਤੇ ਕੋਈ ਇਤਰਾਜ਼ ਹੋਵੇ ਤਾਂ ਇਸ ਦੀ ਮੁੜ ਵਿਚਾਰ ਲਈ ਸ੍ਰੀ ਅਕਾਲ ਤਖਤ ਸਾਹਿਬ ਜੀ ਵਿਖੇ ਹੀ ਅਪੀਲ ਕੀਤੀ ਜਾ ਸਕਦੀ ਹੈ। ਇਸ ਕਰਕੇ ਇਹਨਾਂ ਵੱਲੋਂ ਲਏ ਹੋਏ ਫੈਸਲੇ ਨੂੰ ਜਲਦੀ ਤੋਂ ਜਲਦੀ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਪੇਸ਼ ਹੋ ਕੇ ਅਤੇ ਮੁਆਫੀ ਮੰਗਦਿਆਂ ਵਾਪਸ ਲੈ ਲੈਣਾ ਚਾਹੀਦਾ ਹੈ। ਪੰਥ ਇਹਨਾਂ ਸਿੱਖ ਵਿਰੋਧੀ ਕਾਰਵਾਈਆਂ ਨੂੰ ਕਦੀ ਵੀ ਬਰਦਾਸ਼ਤ ਨਹੀਂ ਕਰੇਗਾ। ਅਸੀਂ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਦੇ ਪੰਜ ਸਿੰਘਾਂ ਵੱਲੋਂ ਲਏ ਗਏ ਇਸ ਪੰਥ ਵਿਰੋਧੀ ਫੈਸਲੇ ਨੂੰ ਗੈਰ ਸਿਧਾਂਤਕ ਕਰਾਰ।
ਤਾਂ ਤਖਤ ਸ੍ਰੀ ਦਮਦਮਾ ਸਾਹਿਬ ਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੋਨਾਂ ਦੇ ਪੰਜ ਪਿਆਰਿਆਂ ਵੱਲੋਂ ਵੀ ਇਸ ਹੁਕਮਨਾਮੇ ਨੂੰ ਖਾਰਜ ਕੀਤਾ ਗਿਆ ਹੈ ਜੋ ਤਖਤ ਸ੍ਰੀ ਪਟਨਾ ਸਾਹਿਬ ਦੇ ਪੰਜ ਪਿਆਰਿਆਂ ਵੱਲੋਂ ਸੁਣਾਇਆ ਗਿਆ ਸੀ। ਸਾਰੀ ਜਗ੍ਹਾ ਤੇ ਅਸੀਂ ਤੁਹਾਨੂੰ ਪੰਜ ਪਿਆਰਿਆਂ ਦੇ ਹੁਕਮਨਾਮੇ ਸੁਣਾਏ ਔਰ ਉਹਨਾਂ ਨੇ ਪਟਨਾ ਸਾਹਿਬ ਵਾਲੇ ਹੁਕਮਨਾਮੇ ਨੂੰ ਗੈਰ ਸਿਧਾਂਤਕ ਤੇ ਗੈਰ ਵਾਜਬ ਦੱਸਿਆ ਹੈ।
5/2025 ਨੂੰ ਜੋ ਅਕਾਲ ਤਖਤ ਸਾਹਿਬ ਤੋਂ ਹੋਏ ਫੈਸਲਿਆਂ ਨੂੰ ਸਮੁੱਚੀ ਨਾਨਕ ਨਾਮ ਲੇਵਾ ਸੰਗਤ ਸਵੀਕਾਰ ਕਰਦੀ ਹੈ। ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਦੇ ਗ੍ਰੰਥੀ ਸਿੰਘਾਂ ਵੱਲੋਂ ਮਿਤੀ 21/5/2025 ਨੂੰ ਜੋ ਫੈਸਲਾ ਕੀਤਾ ਗਿਆ ਹੈ, ਉਹ ਪੰਥਕ ਏਕਤਾ ਨੂੰ ਢਾਹ ਲਗਾਉਣ ਵਾਲਾ ਹੈ ਅਤੇ ਸਿੱਖ ਕੌਮ ਦਾ ਅਕਸ ਖਰਾਬ ਕਰਨ ਵਾਲਾ ਹੈ, ਜੋ ਗੈਰ ਸੰਵਿਧਾਨਿਕ ਤੇ ਗੈਰ ਵਾਜਬ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਤਾਂ ਸ਼੍ਰੀ ਹੇਮਕੁੰਟ ਸਾਹਿਬ ਦੇ ਲਈ ਪਹਿਲਾ ਜਥਾ ਰਵਾਨਾ ਹੋ ਗਿਆ ਹੈ। ਉੱਤਰਾਖੰਡ ਦੇ ਰਿਸ਼ੀਕੇਸ਼ ਤੋਂ ਪਹਿਲਾ ਜਥਾ ਰਵਾਨਾ ਹੋਇਆ ਹੈ। ਐਲਜੀ ਲੈਫਟੀਨੈਂਟ ਗੁਰਮੀਤ ਸਿੰਘ ਤੇ ਮੁੱਖ ਮੰਤਰੀ ਪੁਸ਼ਕਰ ਧਾਮੀ ਨੇ ਫਲੈਗ ਆਫ ਕੀਤਾ ਹੈ। 25 ਮਈ ਨੂੰ ਸ਼੍ਰੀ ਹੇਮਕੁੰਟ ਸਾਹਿਬ ਦੇ ਕਪਾਟ ਖੁੱਲ੍ਹਣੇ ਨੇ ਔਰ ਪਹਿਲੇ ਦਿਨ ਲਈ 167 ਸ਼ਰਧਾਲੂਆਂ ਨੇ ਰਜਿਸਟ੍ਰੇਸ਼ਨ ਕਰਵਾਈ ਹੈ। ਹੁਣ ਤੱਕ 58,000 ਤੋਂ ਜ਼ਿਆਦਾ ਸ਼ਰਧਾਲੂ ਰਜਿਸਟ੍ਰੇਸ਼ਨ ਕਰਵਾ ਚੁੱਕੇ ਨੇ।
बल्कि उनके योगदान के प्रति अपना आभार भी प्रकट करें। मैं आपसे इस अवसर पर यह अनुरोध करता हूं, भाइयों बहनों, चूंकि यात्रा आज प्रारंभ हो रही है और गुरु घर में हम सब हैं, 350वां शहीदी दिवस गुरु तेग बहादुर जी का पूरे देश के अंदर और दुनिया के अंदर मनाया जाएगा। मैं आज यहाँ पर यह भी घोषणा करता हूं कि उत्तराखंड की सरकार भी उनके 350वें शहीदी दिवस को पूरे राज्य के अंदर मनाएगी, पूरे राज्य के अंदर उसका संदेश दिया जाएगा। इसके अतिरिक्त यात्रा को सुचारू रूप से संपन्न करवाने में जहां भी हमारे ट्रस्ट को, हमारे श्रद्धालुगणों की जो भी आवश्यकता होगी उसको हम हर संभव पूरा करेंगे। इसी के साथ मैं एक बार फिर से आप सभी को हेमकुंड साहब यात्रा की शुभकामनाएं देते हुए गुरु घर की इस पावन यात्रा में सहभागिता के लिए आप सभी का धन्यवाद देते हुए अपनी बात को समाप्त करता हूं। बहुत बहुत धन्यवाद। दशमेश गुरु गुरु गोविंद सिंह जी को नमन करते हुए श्री हेमकुंड साहब की पवित्र यात्रा के शुभारंभ पर आप सभी संतगणों का, श्रद्धालुओं का, सेवादारों का और देश दुनिया से जो आज इस कार्यक्रम से लाइव रूप से जुड़े हुए हैं, उन सभी का मैं हृदय से स्वागत करता हूं, सबका अभिनंदन करता हूं। जी आया नूं। ये मेरा परम सौभाग्य है कि आज मुझे श्री हेमकुंड साहब की पवित्र यात्रा के पंज प्यारों की अगुवाई में पहले जत्थे की रवानगी के इस ऐतिहासिक अवसर पर आप सभी श्रद्धालुओं के बीच हर वर्ष की भांति इस वर्ष भी यहाँ आप सबके मध्य आने का शुभ अवसर प्राप्त हुआ है। साथ ही मुझे इस बात की भी प्रसन्नता है कि आगामी 25 तारीख को जब श्री हेमकुंड साहब के कपाट श्रद्धालुओं के लिए खुलेंगे, दर्शन करने वालों के लिए खुलेंगे, तो उस पावन अवसर पर लगभग 7-8 हजार से अधिक श्रद्धालु गुरु चरणों में मत्था टेकने के लिए वहां पर उपस्थित होंगे। मैं आज के इस अवसर पर पंज प्यारों की सेवा में संलग्न हमारे सभी सेवादारों का, सभी संगत का, संतजनों का, सभी इन व्यवस्थाओं से जुड़े हुए सभी व्यवस्थापकों का, उनको भी मैं हार्दिक शुभकामनाएं देता हूं। साथ ही गुरुद्वारा श्री हेमकुंड साहब के मैनेजमेंट ट्रस्ट के बिंद्रा जी समेत सभी सदस्यगणों को बहुत साधुवाद देता हूं, जिनके सतत प्रयासों से और सेवा भाव के कारण ये यात्रा प्रत्येक वर्ष अनेक चुनौतियों के बाद भी सुव्यवस्थित तरीके से प्रारंभ होती है और संपन्न होती है।
ਸੀਐਮ ਨੇ ਕਿਹਾ ਕਿ ਅਸੀਂ ਪਾਣੀ ਦੀ ਚੋਰੀ ਕਿਸੇ ਹਾਲਤ 'ਚ ਨਹੀਂ ਹੋਣ ਦੇਵਾਂਗੇ। ਸੀਐਮ ਨੇ ਪੰਜਾਬ ਦੇ ਭਾਜਪਾ ਆਗੂਆਂ ਨੂੰ ਵੀ ਕਈ ਸਵਾਲ ਕੀਤੇ ਨੇ ਕਿ ਬੀਜੇਪੀ ਵਾਲੇ ਦੱਸਣ ਕਿ ਇਹ ਕਿਸ ਦੀ ਸਹਿਮਤੀ ਦੇ ਨਾਲ ਹੋਇਆ। ਸੋ ਮੁੱਖ ਮੰਤਰੀ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਬਕਾਇਦਾ ਇਸ ਇਸ਼ੂ ਤੇ, ਔਰ ਜੋ ਕੱਲ ਖਬਰ ਆਈ ਸੀ ਕਿ ਸੀਆਈਐਸਐਫ ਦੇ 296 ਜਵਾਨ ਜਿਹੜੇ ਨੇ ਉਹ ਭਰਤੀ ਕੀਤੇ ਜਾਣੇ ਨੇ ਔਰ ਉਹਨਾਂ ਦੀ ਤੈਨਾਤੀ ਬੀਬੀਐਮਬੀ ਤੇ ਕੀਤੀ ਜਾਣੀ ਹੈ। ਸੋ ਉਸ ਨੂੰ ਲੈ ਕੇ ਸੀਐਮ ਨੇ ਪੁੱਛਿਆ ਹੈ ਕਿ ਕੀ ਇਹ ਸਾਰਾ ਕੁਝ ਪਾਣੀ ਦੀ ਚੋਰੀ ਕਰਨ ਲਈ ਕੀਤਾ ਜਾ ਰਿਹਾ ਹੈ।
ਤੇ ਨੰਗਲ ਡੈਮ ਤੇ ਜਾ ਕੇ ਅਸੀਂ ਕਿਹਾ ਵੀ ਇੱਥੋਂ ਪਾਣੀ ਨਹੀਂ ਲੈ ਸਕਦੇ ਤੁਸੀਂ ਇੱਦਾਂ ਧੱਕੇ ਨਾਲ, ਤੁਹਾਡਾ ਜਿਹੜਾ ਕੋਟਾ ਸੀਗਾ ਅਸੀਂ ਦੇ ਚੁੱਕੇ ਹਾਂ ਆਲਰੇਡੀ। ਬਹੁਤ ਰਿਮਾਈਂਡਰ ਵੀ ਤੁਹਾਨੂੰ ਭੇਜੇ ਸੀਗੇ, ਤੁਸੀਂ ਸੰਯਮ ਨਾਲ ਪਾਣੀ ਵਰਤੋ, 6 ਮਹੀਨਿਆਂ ਤੋਂ ਤੁਹਾਨੂੰ ਦੱਸੀ ਜਾਂਦੇ, ਪਰ ਸ਼ਾਇਦ ਪੁਰਾਣੀਆਂ ਆਦਤਾਂ ਕਰਕੇ ਉਹਨਾਂ ਨੂੰ ਨਹੀਂ ਗੌਰ ਕੀਤੀ, ਲਾਪਰਵਾਹੀ ਹੈ ਹਰਿਆਣਾ ਗਵਰਨਮੈਂਟ ਦੀ। ਤਾਂ ਉਹ ਪਹਿਲਾਂ 8 ਦਿਨ ਦਾ ਮੰਗਦੇ ਸੀ, ਉਹ ਲੰਘ ਗਏ, ਕੋਰਟ ਜਾ ਵੜੇ, ਅਸੀਂ ਵੀ ਕੋਰਟ ਜਾ ਵੜੇ, ਜਵਾਬ ਦਿੱਤਾ। ਅੱਜ ਕੋਰਟ ਦੇ ਵਿੱਚ ਮਾਨਯੋਗ ਕੋਰਟ 'ਚ ਅੱਜ ਸੁਣਵਾਈ ਵੀ ਹੈ, ਪਰ ਉਹ ਤਾਂ ਕੱਲ੍ਹ ਦਾ ਦਿਨ ਜਿਹੜਾ ਸੀ ਰੂਟੀਨ ਦੇ ਵਿੱਚ ਪਾਣੀ ਉਹਨਾਂ ਨੂੰ ਮਿਲਣਾ ਸ਼ੁਰੂ ਹੋ ਗਿਆ ਕੱਲ੍ਹ 1 ਵਜੇ ਤੋਂ। ਜਿੰਨਾ ਉਹਨਾਂ ਦਾ ਕੋਟਾ 1 ਸਾਲ ਦਾ ਬਣਦਾ ਉਹ ਉਹਨਾਂ ਨੂੰ ਦੇਵਾਂਗੇ। ਪਰ ਸ਼ਾਇਦ ਬੀਜੇਪੀ ਵਾਲੇ ਕੋਈ ਮੌਕਾ ਜਾਣ ਨਹੀਂ ਦਿੰਦੇ ਵੀ ਪੰਜਾਬ ਤੇ ਕੋਈ ਹਥੌੜਾ ਚਲਾਉਣਾ ਹੋਵੇ। ਤਾਂ ਕੱਲ੍ਹ ਹੀ ਇੱਕ ਨੋਟਿਸ ਕੱਢਿਆ ਉਹਨਾਂ ਨੇ, ਜਿਹੜਾ ਕਿ 19 ਤਰੀਕ ਨੂੰ ਜਾਰੀ ਕੀਤਾ, ਅੱਜ ਮੀਡੀਆ 'ਚ ਛਪਿਆ ਵੀ ਹੈ, ਬਹੁਤ ਸਾਰੇ ਮੀਡੀਆ 'ਚ ਮੇਰੇ ਕੋਲ ਪਿਆ ਸਾਹਿਬ, ਕਿ ਜੀ ਆਹ ਜਿਹੜਾ ਸਰਕਾਰੀ ਨੋਟਿਸ ਹੈ, ਭਾਖੜਾ ਡੈਮ ਤੇ ਹੁਣ ਉਹ ਕਹਿੰਦੇ ਵੀ ਮਿਨਿਸਟਰੀ ਆਫ ਹੋਮ ਅਫੇਅਰਸ ਵੱਲੋਂ ਆਇਆ 296 CISF ਦੇ ਜਿਹੜੇ ਸਿਕਿਉਰਿਟੀ ਗਾਰਡ ਲਾਵਾਂਗੇ ਜੀ ਅਸੀਂ ਭਾਖੜਾ ਡੈਮ ਤੇ। 296 ਅਲੱਗ-ਅਲੱਗ ਰੈਂਕ ਦੇ ਅਫਸਰ ਲੱਗਣਗੇ, ਤਾਂ ਜਿਹੜੀ ਸੈਂਟਰਲ ਫੋਰਸ ਹੈ, ਤੇ ਉਹਦੇ ਵਾਸਤੇ 2,90,100 ਰੁਪਈਆ, 290100, 2,90,100 ਰੁਪਈਆ ਪਰ ਹੈੱਡ ਇੱਕ ਸਾਲ ਦਾ ਇੱਕ ਬੰਦੇ ਦਾ ਖਰਚਾ ਹੈ। ਤੇ ਉਹਦੇ ਵਾਸਤੇ ਉਹ ਕਹਿੰਦੇ ਵੀ 8 ਕਰੋੜ 58 ਲੱਖ 9600, 8 ਕਰੋੜ 58 ਲੱਖ ਤੇ 9600, ਸਮਝ ਲਓ 9600। ਇਹ ਪੈਸੇ BBMB ਦੇਊਗੀ ਜਾਂ ਪੰਜਾਬ ਦੇਊ? ਕੀ ਗੱਲ ਜੀ, ਇਹ ਕੀ ਲੋੜ ਪੈ ਗਈ ਸੀ ਇੱਥੇ? ਪੰਜਾਬ ਪੁਲਿਸ ਇਹ ਕੰਮ ਫ੍ਰੀ 'ਚ ਕਰ ਰਹੀ ਹੈ। ਪੰਜਾਬ ਪੁਲਿਸ ਉਸ ਡੈਮ ਦੀ ਰੱਖਿਆ ਫ੍ਰੀ 'ਚ ਕਰ ਰਹੀ ਹੈ, ਅਸੀਂ ਕਿਉਂ ਪੈਸੇ ਦੇਈਏ ਜੀ? ਇਹ CISF ਕਿਉਂ ਲਾਈ ਹੈ? ਇਸ ਸਾਲ ਤਾਂ ਕੋਈ ਪਾਣੀ ਦਾ ਪ੍ਰੋਬਲਮ ਨਹੀਂ, ਨਾ ਹੀ CSF ਫੱਟਾ ਖੋਲ੍ਹਣ ਜਾਣਦੀ ਹੈ ਵੀ CISF ਵਾਲੇ ਫੱਟਾ ਖੋਲ੍ਹ ਦੇਣਗੇ ਉੱਥੇ। ਇਹਦਾ ਮਤਲਬ ਇਹ ਅਗਲੇ ਸਾਲ ਦੀ ਚੋਰੀ ਵਾਸਤੇ ਕਰ ਰਹੇ ਹੈ, ਸਾਡੇ ਤੇ ਖਰਚਾ ਵਾਧੂ ਪਾ ਰਹੇ। ਮਤਲਬ ਅਸੀਂ ਆਪਦਾ ਪਾਣੀ ਵੀ ਲਟਾਈਏ ਤੇ ਉਹਦੇ ਪੈਸੇ ਵੀ ਦਈਏ, ਬਿਲਕੁਲ ਨਹੀਂ ਹੋਊਗਾ ਜੀ। ਮੈਸੇਜ ਸਾਹਿਬ ਕਹਿੰਦੇ BBMB ਚਿੱਟਾ ਹਾਥੀ ਹੈ, ਸਾਡਾ 143.4 ਕਰੋੜ ਰੁਪਏ ਤਾਂ ਮੋੜ ਨਹੀਂ ਰਹੇ ਉਹ, ਜਿਹੜਾ ਉਸ ਵੇਲੇ ਲਿਆ ਸੀਗਾ ਡੈਮ ਬਣਾਉਣ ਵੇਲੇ, ਵਿਆਜ ਸਮੇਤ ਅੱਜ ਉਹ 143 ਕਰੋੜ ਹੋ ਗਿਆ, ਉਹ ਤਾਂ ਵਾਪਸ ਨਹੀਂ ਕਰ ਰਹੇ, ਸਾਡੇ ਤੇ ਉੱਤੋਂ ਆ ਥੱਪ ਰਹੇ ਨੇ। ਮੇਰਾ ਅੱਜ ਸਵਾਲ ਇਹ ਪੰਜਾਬ ਦੇ BJP ਦੇ ਲੀਡਰਾਂ ਨੂੰ ਹੈ, ਜਿਹੜੇ ਆਲ ਪਾਰਟੀ ਮੀਟਿੰਗ 'ਚ ਕਹਿ ਕੇ ਗਏ ਸੀ ਕਿ ਪੰਜਾਬ ਦੀ ਬੂੰਦ ਬੂੰਦ ਵਾਸਤੇ ਅਸੀਂ ਖੜਾਂਗੇ ਜੀ, ਜਿਨ੍ਹਾਂ ਨੇ ਸਪੈਸ਼ਲ ਸੈਸ਼ਨ ਵਿਧਾਨ ਸਭਾ ਦੇ ਵਿੱਚ ਇਹ ਕਿਹਾ ਸੀ ਕਿ ਅਸੀਂ ਨਾਲ ਖੜੇ ਹਾਂ ਜੀ ਤੁਹਾਡੇ, ਤੇ ਹੁਣ ਕੀ ਉਹ ਦੱਸਣਗੇ ਵੀ ਆ ਉਹਨਾਂ ਦੀ ਸਹਿਮਤੀ ਨਾਲ ਆਇਆ ਲੈਟਰ? ਜਵਾਬ ਦੇਣਗੇ ਉਹ? ਅੱਜ 4-5 ਐਸੇ ਲੀਡਰ ਨੇ ਜਿਹੜੇ BJP 'ਚ ਨੇ, ਕੈਪਟਨ ਅਮਰਿੰਦਰ ਸਿੰਘ ਜਿਨ੍ਹਾਂ ਨੂੰ ਪਾਣੀਆਂ ਦਾ ਰਾਖਾ ਹੀ ਕਿਹਾ ਜਾਂਦਾ, ਪਹਿਲਾਂ ਉਹ ਦੱਸ ਦੇਣ। ਸੁਨੀਲ ਜਾਖੜ ਸਾਹਿਬ ਪ੍ਰਧਾਨ ਨੇ, ਉਹ ਦੱਸ ਦੇਣ। ਮਨਪ੍ਰੀਤ ਬਾਦਲ ਉਹ ਬੀਜੇਪੀ ਨੂੰ ਉਹ ਦੱਸ ਦੇਣ। ਰਵਨੀਤ ਬਿੱਟੂ ਮਿਨਿਸਟਰ ਨੇ, ਉਹ ਵੀ ਕਹਿੰਦਾ ਹੁਣ ਵੀ ਮਤਲਬ ਸੈਂਟਰ ਜੋ ਕਰ ਰਿਹਾ ਠੀਕ ਕਰ ਰਿਹਾ। ਇਹਦਾ ਮਤਲਬ ਫਿਰ ਆਹ ਠੀਕ ਹੋ ਗਿਆ ਕਿ ਪੰਜਾਬ ਦੇ ਉੱਤੇ ਹੁਣ ਤੁਸੀਂ CISF ਲਾ ਕੇ ਪੰਜਾਬ ਦੀ ਜੁਰੀਡਿਕਸ਼ਨ ਦੇ ਵਿੱਚ ਜਿਹੜਾ ਡੈਮ ਹੈ, ਜਿਹੜਾ ਕੰਮ ਪੰਜਾਬ ਪੁਲਿਸ ਫ੍ਰੀ 'ਚ ਕਰ ਰਹੀ ਹੈ, ਤੇ ਉੱਥੇ ਤੁਸੀਂ CISF ਲਾ ਕੇ ਤੇ ਸਾਥੋਂ ਪੈਸੇ ਵੀ ਮੰਗ ਰਹੇ ਹੋ। ਕੀ ਤੁਹਾਡਾ ਕੋਈ ਹੋਰ ਇਰਾਦਾ ਹੈ? ਮਤਲਬ ਮੈਂ ਬੀਜੇਪੀ ਦੇ ਜਿਹੜੇ ਸੋ ਕਾਲਡ ਇੱਥੇ ਹੈਗੇ ਤਾਂ ਕਾਂਗਰਸ ਦੇ ਨੇ ਸਾਰੇ, ਉਹ ਮਤਲਬ ਦੋ ਚਾਰ ਹਜੇ ਹੋਰ ਜਾਣ ਨੂੰ ਫਿਰਦੇ ਆ, ਹਨਾ, ਉਹਨਾਂ ਨੂੰ ਵੀ ਅਵਾਰਡ ਵੂਡ ਦੇਣ ਲੱਗੇ ਨੇ ਹੁਣ। ਕੋਈ ਕਿਸੇ ਨੂੰ ਸੰਸਦ ਦਾ ਅਵਾਰਡ ਦੇਤਾ, ਕਿਸੇ ਨੂੰ ਕੁਛ। ਪਾਰਲੀਮੈਂਟ ਸਭ ਤੋਂ ਵੱਧ ਮੈਂ ਬੋਲਦਾ ਰਿਹਾ, ਮੈਂ ਤਾਂ ਕਦੇ ਅਵਾਰਡ ਵੂਡ ਬਾਰੇ ਸੋਚਿਆ ਨਹੀਂ ਇਹਨਾਂ ਨੇ। ਤੇ ਉਹ ਅਵਾਰਡ ਵੂਡ ਜਿਹੇ ਹੀ ਮਿਲਦੇ ਹੁੰਦੇ ਪਹਿਲਾਂ, ਬਾਅਦ 'ਚ ਫਿਰ ਉੱਧਰ ਜਾ ਚਲੇ ਜਾਂਦੇ ਹੁੰਦੇ ਉਹ। ਦੋ ਚਾਰ ਹੋਰ ਜਿਹੜੇ ਜਾਣ ਨੂੰ ਫਿਰਦੇ, ਉਹ ਵੀ ਕਿਰਪਾ ਕਰਕੇ ਇਹ ਕਨਫਰਮ ਕਰਕੇ ਜਾਣ ਕਿ ਆਹ ਜਿਹੜਾ ਇਹ ਫਿਰ ਲੋਕ ਹਿਸਾਬ ਲੈਣ ਮੰਗਣਗੇ। ਪੰਜਾਬ ਕੋਲ ਤਾਂ, ਪੰਜਾਬ ਨੂੰ ਤਾਂ ਮਤਲਬ ਦੱਬਣ ਵਾਸਤੇ ਕੋਈ ਮੌਕਾ ਛੱਡਦੇ ਹੀ ਨਹੀਂ। ਪਰਸੋਂ ਸਾਡੀ ਕ੍ਰੈਡਿਟ ਲਿਮਿਟ ਘਟਾਈ ਹੈ ਇਹਨਾਂ ਨੇ 16,000 ਕਰੋੜ ਦੀ। RDF ਦਾ ਸਾਡਾ ਪੈਸਾ ਨਹੀਂ ਦਿੰਦੇ ਜੀ।
देखिए, हमारी गुरुओं की परंपरा है, पीने के पानी का सवाल था और गुरुओं ने भी हमें यही शिक्षा दी है, उस शिक्षा का अनुसरण करना चाहिए। मुझे लग रहा है कि भगवंत मान साहब अहंकार में है किसी में, जो गुरुओं की शिक्षा को भी फॉलो नहीं कर रहे हैं। और मैं ये कहना चाहूँगा कि इस प्रकार की राजनीति से उनको छुटकारा पाना चाहिए, समाज हित में काम करने चाहिए, समाज को बढ़ाने वाले काम नहीं करने चाहिए, क्योंकि ये पीने के पानी का सवाल है। और आजकल तो हम देखते भी हैं, ये समय ऐसा है, सभी लोग गुरुओं के नाम के ऊपर छबीले भी लगाते हैं, जो उनके दिवस होते हैं, लोगों को पानी पिलाते हैं, परंतु ये तो उनकी शिक्षाओं का भी अनादर कर रहा है। मेरा आग्रह है भगवंत मान से भी इस प्रकार की राजनीति से ऊपर उठ करके आप पीने का पानी हरियाणा को वो दें, मेरा ऐसा उनसे आग्रह है।
YouTuber को लेकर सोशल।